ਜੇਕਰ ਤੁਹਾਡਾ ਖਾਤਾ ਵੀ HDFC ਅਤੇ ਪੰਜਾਬ ਐਂਡ ਸਿੰਧ ਬੈਂਕ ਦੇ ਵਿੱਚ ਆ ਤਾਂ ਤੁਸੀਂ ਦਿਓ ਧਿਆਨ। ਕੀ ਅਜਿਹੀ ਗਲਤੀ ਹੋਈ ਆ ਇਹਨਾਂ ਦੋਨਾਂ ਬੈਂਕਾਂ ਤੋਂ ਕਿ RBI ਦੇ ਵੱਲੋਂ ਵੱਡਾ ਜੁਰਮਾਨਾ ਜਿਹੜਾ ਉਹ ਇਹਨਾਂ ਦੋਨਾਂ ਬੈਂਕਾਂ ਨੂੰ ਲਾਇਆ ਗਿਆ ਹੈ? ਦੱਸ ਦਈਏ ਕਿ RBI ਦੇ ਵੱਲੋਂ ਜਿਹੜਾ ਪੰਜਾਬ ਐਂਡ ਸਿੰਧ ਬੈਂਕ ਅਤੇ HDFC bank ਨੂੰ ਜਿਹੜਾ ਭਾਰੀ ਜੁਰਮਾਨਾ ਲਾਇਆ ਗਿਆ, ਕਿਉਂਕਿ ਕੁਝ ਜਿਹੜੇ ਨਿਯਮ ਨੇ ਉਹ ਇਹਨਾਂ ਦੋਨਾਂ ਬੈਂਕਾਂ ਦੇ ਵੱਲੋਂ ਪੂਰੇ ਨਹੀਂ ਕੀਤੇ ਗਏ ਸੀ, ਜਿਸ ਦੇ ਚੱਲਦਿਆਂ ਇਹਨਾਂ ਦੋਨਾਂ ਬੈਂਕਾਂ ਨੂੰ ਹੁਣ ਭਾਰੀ ਹਰਜਾਨਾ ਜਿਹੜਾ ਉਹ ਭੁਗਤਣਾ ਪਵੇਗਾ। ਦੱਸ ਦਈਏ ਕਿ HDFC bank ਦੀ ਗੱਲ ਕਰੀਏ ਤਾਂ HDFC bank ਨੂੰ 70 ਲੱਖ ਦੇ ਕਰੀਬ ਜਿਹੜਾ ਜੁਰਮਾਨਾ ਏ ਉਹ ਭੁਗਤਣਾ ਪਵੇਗਾ ਤੇ ਪੰਜਾਬ ਐਂਡ ਸਿੰਧ ਬੈਂਕ ਨੂੰ ਵੀ ਜਿਹੜਾ ਭਾਰੀ ਜੁਰਮਾਨਾ ਲੱਗਿਆ ਹੈ। ਦੱਸ ਦਈਏ ਕਿ ਭਾਰਤ ਰਿਜ਼ਰਵ ਬੈਂਕ ਨੇ ਦੇਸ਼ ਦੇ ਸਭ ਤੋਂ ਵੱਡੇ ਨਿੱਜੀ ਖੇਤਰ ਦੇ ਬੈਂਕ HDFC bank ਤੇ ਭਾਰੀ ਜੁਰਮਾਨਾ ਲਗਾਇਆ। ਇੰਨਾ ਹੀ ਨਹੀਂ, ਕੇਂਦਰੀ ਬੈਂਕ ਦੇ ਵੱਲੋਂ ਪੰਜਾਬ ਐਂਡ ਸਿੰਧ ਬੈਂਕ ਤੇ ਵੀ ਭਾਰੀ ਜੁਰਮਾਨਾ ਲਾਇਆ ਗਿਆ। ਆਖਰ ਇਹਨਾਂ ਦੋਵਾਂ ਬੈਂਕਾਂ ਵਿੱਚ ਕਿਹੜੀਆਂ ਬੇਨਿਯਮੀਆਂ ਸਾਹਮਣੇ ਆਈਆਂ ਹਨ ਕਿ ਇਹਨਾਂ ਨੂੰ RBI ਨੂੰ ਜੁਰਮਾਨਾ ਲਾਉਣਾ ਪਿਆ ਹੈ? ਭਾਰਤੀ ਰਿਜ਼ਰਵ ਬੈਂਕ ਨੇ ਬੁੱਧਵਾਰ ਨੂੰ ਕਿਹਾ ਕਿ ਉਸਨੇ HDFC bank ਅਤੇ ਪੰਜਾਬ ਐਂਡ ਸਿੰਧ ਬੈਂਕ ਅਤੇ ਬੈਂਕਿੰਗ ਨਿਯਮਾਂ ਨੂੰ ਸਹੀ ਢੰਗ ਨਾਲ ਲਾਗੂ ਨਾ ਕਰਨ ਦੇ ਲਈ ਜੁਰਮਾਨਾ ਲਾਇਆ ਹੈ। ਇਸ 'ਚ HDFC bank ਤੇ 75 ਲੱਖ ਰੁਪਏ ਅਤੇ ਪੰਜਾਬ ਐਂਡ ਸਿੰਧ ਬੈਂਕ ਤੇ 68 ਲੱਖ 20 ਹਜ਼ਾਰ ਰੁਪਏ ਦਾ ਜਿਹੜਾ ਜੁਰਮਾਨਾ ਨੇ ਉਹ ਲਾਇਆ ਗਿਆ ਹੈ। RBI ਦਾ ਕਹਿਣਾ ਹੈ ਕਿ HDFC bank ਆਪਣੇ ਗ੍ਰਾਹਕ ਨੂੰ ਜਾਣੂ KYC ਨਾਲ ਸੰਬੰਧਿਤ ਆਪਣੇ ਦਿਸ਼ਾ ਨਿਰਦੇਸ਼ ਦੀ ਪਾਲਣਾ ਕਰਨ ਦੇ ਵਿੱਚ ਲਾਪਰਵਾਹੀ ਕਰ ਰਿਹਾ ਸੀ, ਇਸ ਲਈ ਬੈਂਕ ਤੇ 75 ਲੱਖ ਰੁਪਏ ਦਾ ਭਾਰੀ ਜੁਰਮਾਨਾ ਲਾਇਆ ਗਿਆ। ਇਸੇ ਤਰ੍ਹਾਂ ਪੰਜਾਬ ਐਂਡ ਸਿੰਧ ਬੈਂਕ ਨੇ ਇੱਕ ਤੋਂ ਵੱਧ ਗਲਤੀਆਂ ਕੀਤੀਆਂ ਨੇ, ਜਿਸ ਕਾਰਨ ਉਸ ਤੇ 68 ਲੱਖ 20 ਹਜ਼ਾਰ ਰੁਪਏ ਦਾ ਜੁਰਮਾਨਾ ਲਾਇਆ ਗਿਆ ਹੈ। ਪੰਜਾਬ ਅਤੇ ਸਿੰਧ ਬੈਂਕ ਵਿੱਚ ਬੈਂਕਾਂ ਵਿਚਕਾਰ ਵੱਡੇ ਸਾਂਝੇ ਜੋਖਮਾਂ, ਵਿੱਤੀ ਸਮਾਵੇਸ਼, ਆਰਥਿਕ ਬੈਂਕਿੰਗ ਸੇਵਾਵਾਂ ਤੱਕ ਵਿਆਪਕ ਪਹੁੰਚ ਅਤੇ basic savings bank deposit account ਲਈ ਕੇਂਦਰੀਕ੍ਰਿਤ ਭੰਡਾਰ ਬਣਾਉਣ ਨਾਲ ਸੰਬੰਧਿਤ ਨਿਯਮਾਂ ਦਾ ਸਹੀ ਢੰਗ ਦੇ ਨਾਲ ਜਿਹੜੀ ਪਾਲਣਾ ਹੈ ਉਹ ਨਹੀਂ ਕੀਤੀ ਗਈ ਹੈ। ਭਾਰਤੀ ਰਿਜ਼ਰਵ ਬੈਂਕ ਨੇ ਲਾਭ ਅੰਸ਼ ਦੇ ਐਲਾਨ ਦੇ ਨਾਲ ਸੰਬੰਧਿਤ ਲੋੜਾਂ ਨੂੰ ਸਹੀ ਢੰਗ ਨਾਲ ਪਾਲਣਾ ਨਾ ਕਰਨ ਦੇ ਲਈ KLM ਐਕਸਵਿਜ਼ ਫਿਨਟਿਵ ਤੇ 10 ਲੱਖ ਰੁਪਏ ਦਾ ਜੁਰਮਾਨਾ ਲਾਇਆ ਗਿਆ ਹੈ। ਭਾਰਤੀ ਰਿਜ਼ਰਵ ਬੈਂਕ ਦੇਸ਼ ਵਿੱਚ ਪੂਰੀ ਬੈਂਕਿੰਗ ਪ੍ਰਣਾਲੀ ਨੂੰ ਰੈਗੂਲੇਟਰ ਵਜੋਂ ਕੰਮ ਕਰਦਾ ਹੈ। ਅਜਿਹੇ ਵਿੱਚ ਬੈਂਕਿੰਗ ਦਿਸ਼ਾ ਨਿਰਦੇਸ਼ਾਂ ਦੀ ਪਾਲਣਾ ਕਰਨ ਦੀ ਜ਼ਿੰਮੇਵਾਰੀ ਉਸ ਤੇ ਹੈ। ਕੇਂਦਰੀ ਬੈਂਕ ਦਾ ਕਹਿਣਾ ਹੈ ਕਿ ਉਸ ਕੋਲ ਉਪਰੋਕਤ ਸਾਰੇ ਮਾਮਲਿਆਂ ਦੇ ਵਿੱਚ ਜੁਰਮਾਨਾ ਲਾਉਣ ਦੇ ਲਈ ਸ਼ਕਤੀ ਹੈ। ਬੈਂਕਾਂ ਨੇ ਨਿਯਮਾਂ ਨੂੰ ਸਹੀ ਢੰਗ ਨਾਲ ਲਾਗੂ ਨਹੀਂ ਕੀਤਾ, ਜੋ ਬੈਂਕਾਂ ਨੂੰ ਆਪਣੇ ਗ੍ਰਾਹਕਾਂ ਪ੍ਰਤੀ ਪਹਿਲਾ ਫਰਜ਼ ਹੋਣਾ ਚਾਹੀਦਾ ਸੀ, ਇਸ ਲਈ ਉਸ ਤੇ ਜੁਰਮਾਨਾ ਲਾਇਆ ਗਿਆ। ਹਾਲਾਂਕਿ RBI ਦੁਆਰਾ ਬੈਂਕਾਂ ਤੇ ਇਹ ਜੁਰਮਾਨਾ ਲਗਾਉਣ ਨਾਲ ਗ੍ਰਾਹਕਾਂ ਲਈ ਬੈਂਕਿੰਗ ਸੰਚਾਲਨ ਤੇ ਕੋਈ ਪ੍ਰਭਾਵ ਨਹੀਂ ਪਵੇਗਾ। ਤਾਂ ਹੁਣ HDFC bank ਅਤੇ ਪੰਜਾਬ ਐਂਡ ਸਿੰਧ ਬੈਂਕ ਦੇ ਵੱਲੋਂ ਆਪਣੇ ਗ੍ਰਾਹਕਾਂ ਨੂੰ ਸਹੀ ਢੰਗ ਦੇ ਨਾਲ ਜਿਹੜਾ ਉਹ ਨਹੀਂ ਸਾਂਭਿਆ ਜਾਂਦਾ। ਜਿੰਨੇ ਵੀ ਜਿਹੜੇ ਡਿਪੋਜ਼ਿਟ ਖਾਤੇ ਨੇ, ਚਾਹੇ FD ਹੋਵੇ, ਜਿੰਨੇ ਵੀ ਜਿਹੜੇ HDFC bank ਦੇ ਨਾਲ ਜੁੜੇ ਹੋਏ ਨੇ ਜਾਂ ਫਿਰ ਪੰਜਾਬ ਐਂਡ ਸਿੰਧ ਬੈਂਕ ਦੇ ਨਾਲ ਜੁੜੇ ਹੋਏ ਨੇ, ਬੈਂਕ ਦੇ ਵੱਲੋਂ ਉਹਨਾਂ ਦੇ ਨਾਲ ਜਿਹੜਾ ਵਤੀਰਾ ਏ ਉਹ ਸਹੀ ਨਹੀਂ ਕੀਤਾ ਜਾਂਦਾ, ਜਿਸ ਦੇ ਚੱਲਦਿਆਂ ਹੁਣ ਜਿਹੜਾ RBI ਦੇ ਵੱਲੋਂ ਇੱਕ ਵੱਡਾ ਕਦਮ ਚੱਕਿਆ ਗਿਆ। ਇਹਨਾਂ ਦੋਨਾਂ ਬੈਂਕਾਂ ਨੂੰ ਜਿਹੜਾ ਕਾਫੀ ਜ਼ਿਆਦਾ ਜਿਹੜਾ ਇਹ ਉਹ ਜੁਰਮਾਨਾ ਲਾਇਆ ਗਿਆ ਏ। ਜੇ ਗੱਲ ਕਰੀਏ HDFC bank ਦੀ ਤਾਂ 75 ਲੱਖ ਦਾ ਜਿਹੜਾ ਜੁਰਮਾਨਾ ਏ ਉਹ HDFC bank ਨੂੰ ਲੱਗਿਆ। ਜੇ ਪੰਜਾਬ ਐਂਡ ਸਿੰਧ ਬੈਂਕ ਦੀ ਗੱਲ ਕਰੀਏ ਤਾਂ 68,20,000 ਦਾ ਜਿਹੜਾ ਜੁਰਮਾਨਾ ਏ ਉਹ ਪੰਜਾਬ ਐਂਡ ਸਿੰਧ ਬੈਂਕ ਨੂੰ ਲੱਗਿਆ, ਕਿਉਂਕਿ ਇਹਨਾਂ ਦੇ ਵੱਲੋਂ ਜਿਹੜੇ ਨਿਯਮ ਨੇ ਉਹ ਨਹੀਂ ਜਿਹੜੇ ਪੂਰੇ ਕੀਤੇ ਜਾ ਰਹੇ ਸੀ। RBI ਦੇ ਜਿਹੜੇ ਕੇਂਦਰੀ ਬੈਂਕ ਹੈ ਉਸ ਦੇ ਜਿਹੜੇ ਨਿਯਮ ਸੀ ਉਹ ਨਹੀਂ ਜਿਹੜੇ ਪੂਰੇ ਕੀਤੇ ਜਾ ਰਹੇ ਸੀ, ਜਿਸ ਦੇ ਕਰਕੇ ਜਿਹੜਾ ਭਾਰੀ ਜੁਰਮਾਨਾ ਲੱਗਿਆ। ਹਾਲਾਂਕਿ ਇਸ ਜੁਰਮਾਨੇ ਦੇ ਨਾਲ ਜਿਹੜੇ ਵੀ ਖਾਤਾ ਧਾਰਕ ਨੇ, ਜਿਹੜੇ ਵੀ ਇਹਨਾਂ ਦੋਨਾਂ ਬੈਂਕਾਂ ਦੇ ਗ੍ਰਾਹਕ ਨੇ, ਉਹਨਾਂ ਤੇ ਜਿਹੜਾ ਕੋਈ ਵੀ ਅਸਰ ਨਹੀਂ ਪਊਗਾ।